ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਰਵਿੰਦਰ ਸਿੰਘ ਬੱਦਨ। ਗੱਲ ਕਰਦੇ ਹਾਂ ਬੰਗਲਾਦੇਸ਼ ਦੀ, ਉੱਥੋਂ ਦੇ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੀ, ਭਾਰਤ ਅਤੇ ਉਹਨਾਂ ਦੇ ਭਵਿੱਖ ਦੇ ਪਲਾਨ ਬਾਰੇ। ਸ਼ੇਖ ਹਸੀਨਾ ਲੰਘੇ ਦਿਨੀ ਬੰਗਲਾਦੇਸ਼ ਛੱਡ ਕੇ ਉਹਨਾਂ ਨੂੰ ਭਾਰਤ ਆਉਣਾ ਪਿਆ। ਹਾਲਾਂਕਿ ਬੰਗਲਾਦੇਸ਼ ਦੇ ਵਿੱਚ ਜੋ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀ, ਵਿਦਿਆਰਥੀਆਂ ਵੱਲੋਂ ਸੰਘਰਸ਼ ਵਿੱਢਿਆ ਗਿਆ, ਉਸ ਦੇ ਵਿੱਚ ਫੌਜ ਨੇ ਉਹਨਾਂ ਨੂੰ ਪੂਰੀ ਹਮਾਇਤ ਦਿੱਤੀ, ਫੌਜ ਨੇ ਵਿਦਿਆਰਥੀਆਂ ਨੂੰ ਨਹੀਂ ਰੋਕਿਆ, ਜਿਸ ਕਾਰਨ ਬੰਗਲਾਦੇਸ਼ ਦੇ ਵਿੱਚ ਤਖਤਾ ਪਲਟ ਹੋਇਆ। ਸ਼ੇਖ ਹਸੀਨਾ ਤਕਰੀਬਨ 15 ਸਾਲ ਤੱਕ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ, ਪਰ ਉਹਨਾਂ ਨੂੰ ਜੋ ਇੰਨਾ ਕੁਝ ਬੰਗਲਾਦੇਸ਼ ਦੇ ਵਿੱਚ ਵਾਪਰਿਆ, ਇੰਨੇ ਪ੍ਰਦਰਸ਼ਨ ਹੋਏ ਨੇ, ਹਿੰਸਕ ਝੜਪਾਂ ਹੋਈਆਂ ਨੇ, ਫੌਜ ਦੀ ਕਾਰਵਾਈ ਹੋਈ ਹੈ ਤੇ ਉਸ ਤੋਂ ਬਾਅਦ ਤਕਰੀਬਨ 15 ਸਾਲ ਦੇ ਪ੍ਰਧਾਨ ਮੰਤਰੀ ਦਾ ਕਾਰਜਕਾਲ ਉਹਨਾਂ ਦਾ ਲੰਘੇ ਦਿਨੀ ਸੋਮਵਾਰ ਨੂੰ ਖਤਮ ਹੋ ਗਿਆ। ਉਹਨਾਂ ਨੂੰ ਦੇਸ਼ ਛੱਡਣਾ ਪਿਆ ਤੇ ਦੇਸ਼ ਛੱਡ ਕੇ ਉਹ ਭਾਰਤ ਪਹੁੰਚੇ ਨੇ। ਭਾਰਤ ਦੇ ਉੱਤਰ ਪ੍ਰਦੇਸ਼ ਦੇ ਵਿੱਚ ਹਿੰਡਨ ਏਅਰਪੋਰਟ ਤੇ ਉਹਨਾਂ ਦਾ ਜਹਾਜ਼ ਉਤਰਿਆ ਤੇ ਜਹਾਜ਼ ਦੇ ਵਿੱਚ ਸ਼ੇਖ ਹਸੀਨਾ ਦੇ ਨਾਲ ਉਹਨਾਂ ਦੀ ਭੈਣ ਮੌਜੂਦ ਸਨ। ਪਰ ਹੁਣ ਸਵਾਲ ਇਹ ਹੈ ਕਿ ਬੰਗਲਾਦੇਸ਼ ਦਾ ਕੀ ਹੋਵੇਗਾ ਅਤੇ ਸ਼ੇਖ ਹਸੀਨਾ ਦਾ ਅਗਲਾ ਕਦਮ ਕੀ ਹੋਵੇਗਾ, ਇਸ ਨੂੰ ਲੈ ਕੇ ਹਰ ਇੱਕ ਦੀ ਨਜ਼ਰ ਬਣੀ ਹੋਈ ਹੈ। ਬੰਗਲਾਦੇਸ਼ ਜਿਸ ਨੂੰ ਲਗਾਤਾਰ ਜਿਸ ਦੇ ਉੱਤੇ ਸਾਰੀ ਦੁਨੀਆ ਦੀ ਨਜ਼ਰ ਬਣੀ ਹੋਈ ਸੀ, ਲੰਮੇ ਸਮੇਂ ਤੋਂ ਪ੍ਰਦਰਸ਼ਨ ਚੱਲ ਰਿਹਾ ਸੀ, ਤਾਂ ਅਚਾਨਕ ਉੱਥੇ ਅਜਿਹਾ ਕੀ ਵਾਪਰਿਆ ਕਿ ਇਸ ਜੋ ਉੱਥੋਂ ਦੇ ਤਖਤਾ ਪਲਟ ਹੋ ਗਿਆ। ਹੁਣ ਬੰਗਲਾਦੇਸ਼ ਦੀ ਜੋ ਕਮਾਨ ਹੈ ਫਿਲਹਾਲ ਉੱਥੋਂ ਦੀ ਫੌਜ ਦੇ ਹਵਾਲੇ ਹੈ, ਪਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਹੁਣ ਬੰਗਲਾਦੇਸ਼ ਦੇ ਵਿੱਚ ਨਵੇਂ ਪ੍ਰਧਾਨ ਮੰਤਰੀ ਦਾ ਚਿਹਰਾ ਜਲਦ ਸਾਹਮਣੇ ਆ ਸਕਦਾ ਹੈ। ਜੋ ਨੋਬਲ ਅਵਾਰਡ ਵਿਨਰ ਨੇ, ਉਹਨਾਂ ਦਾ ਨਾਮ ਯੂਨਸ ਹੈ, ਉਹ ਹੁਣ ਸ਼ਾਇਦ ਉੱਥੇ ਆਪਣੀ ਇੱਕ ਨਵੀਂ ਸਰਕਾਰ ਬਣਾ ਸਕਦੇ ਨੇ। ਪਰ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਬੰਗਲਾਦੇਸ਼ ਦੇ ਵਿੱਚੋਂ ਨਿਕਲਣ ਦੇ ਲਈ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਕਿੰਨਾ ਸਮਾਂ ਮਿਲਿਆ ਤੇ ਉਹਨਾਂ ਨੇ ਉਸ ਸਮੇਂ ਵਿੱਚ ਕੀ ਕੀਤਾ ਹੈ। ਬੰਗਲਾਦੇਸ਼ ਛੱਡਣ ਲਈ ਸ਼ੇਖ ਹਸੀਨਾ ਨੂੰ ਸਿਰਫ 45 ਮਿੰਟ ਮਿਲੇ ਸਨ। ਇਸੇ ਦੌਰਾਨ ਸ਼ੇਖ ਹਸੀਨਾ ਨੂੰ ਆਪਣੇ ਨਾਲ ਕੁਝ ਵੀ ਲਿਜਾਉਣ ਦਾ ਮੌਕਾ ਨਹੀਂ ਮਿਲਿਆ। ਹਾਲਾਂਕਿ ਉਹਨਾਂ ਦਾ ਪਰਿਵਾਰ ਪਹਿਲਾਂ ਹੀ ਬੰਗਲਾਦੇਸ਼ ਤੋਂ ਬਾਹਰ ਰਹਿ ਰਿਹਾ ਸੀ, ਕਿਉਂਕਿ ਬੰਗਲਾਦੇਸ਼ ਵਿੱਚ ਵਧਦੀਆਂ ਗਤੀਵਿਧੀਆਂ ਕਾਰਨ ਸਥਿਤੀ ਕਾਬੂ ਤੋਂ ਬਾਹਰ ਹੁੰਦੀ ਜਾ ਰਹੀ ਸੀ। ਬੰਗਲਾਦੇਸ਼ ਦੀ ਫੌਜ ਨੇ ਉਹਨਾਂ ਨੂੰ ਕੋਈ ਵੀ ਸਮਾਨ ਉੱਥੋਂ ਲਿਜਾਣ ਦੀ ਇਜਾਜ਼ਤ ਨਹੀਂ ਦਿੱਤੀ। ਹਾਲਾਂਕਿ ਸ਼ੇਖ ਹਸੀਨਾ ਨੇ ਇੱਕ ਵੀਡੀਓ ਸੰਦੇਸ਼ ਦੇਣਾ ਸੀ, ਪਰ ਫੌਜ ਨੇ ਉਸ ਦੀ ਵੀ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਕਿ ਉਹ ਆਪਣੇ ਲੋਕਾਂ ਦੇ ਨਾਲ ਗੱਲਬਾਤ ਕਰ ਸਕਣ। ਦਰਅਸਲ